Sarbjit sangrurvi ਦੀ ਰਚਨਾ। ਔਰਤ ਔਰਤ ਦੀ ਦੁਸ਼ਮਣ ਕਿਉਂ ਬਣੀ, ਮੈਨੂੰ ਦੱਸੇ ਸਮੇਂ ਦੀ ਸਰਕਾਰ। ਭਰੂਣ ਹੱਤਿਆ ਰੋਕਣ ਲਈ ਪ੍ਰਸ਼ਾਸਨ ਕੀਤੇ ਯਤਨ ਹਜ਼ਾਰ, ਪ੍ਰਸ਼ਾਸਨ ਕੀਤੇ ਯਤਨ ਹਜ਼ਾਰ। ਧੀ ਨਾਲ ਹੁੰਦੇ ਜਿਹੜੇ ਵਿਤਕਰੇ, ਮੈਂ ਕਿਸ ਤਰ੍ਹਾਂ ਕਰਾਂ ਬਿਆਨ। ਇੱਕ ਛੋਟੀ ਜਿਹੀ ਜਾਨ ਦੀ ਖੋਹ ਲੈਂਦੇ ਨੇ ਕਿੰਜ ਮੁਸਕਾਨ। ਧੀ ਨਾਲ ਹੁੰਦੇ ਜਿਹੜੇ ਵਿਤਕਰੇ, ਮੈਂ ਕਿਸ ਤਰ੍ਹਾਂ ਕਰਾਂ ਬਿਆਨ। ਇੱਕ ਛੋਟੀ ਜਿਹੀ ਜਾਨ ਦੀ ਖੋਹ ਲੈਂਦੇ ਨੇ ਕਿੰਜ ਮੁਸਕਾਨ। ਫੁੱਲਾਂ ਦੇ ਵਿੱਚ ਓ।